ਰਸਮੀ ਤੌਰ ਤੇ ਜਿੱਤ ਦਾ ਐਲਾਨ ਹੋ ਚੁੱਕਿਆ, ਆਮ ਆਦਮੀ ਪਾਰਟੀ ਜਿੱਤ ਚੁੱਕੀ। ਆਮ ਆਦਮੀ ਪਾਰਟੀ ਦੇ ਸਮਰਥਕ ਪਹੁੰਚਣੇ ਤੇ ਸ਼ੁਰੂ ਹੋ ਗਏ ਨੇ, ਗੱਲਬਾਤ ਕਰਾਂਗੇ। ਹਾਂਜੀ, ਜਿੱਤ ਹਾਸਲ ਕਰ ਲਈ ਹੈ ਆਮ ਆਦਮੀ ਪਾਰਟੀ ਨੇ, ਕੀ ਕਹੋਗੇ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਇਹ ਹੋਣਾ ਹੀ ਸੀਗਾ ਜੀ। ਮਾਰਜਨ 10,639 ਜੀ, ਘਮੰਡ ਟੁੱਟ ਗਿਆ ਜੀ ਵੱਡੇ ਵੱਡਿਆਂ ਦੇ।
ਹੁਣ ਕੀ ਲੱਗਦਾ ਕੰਮ ਹੋਣਗੇ?
ਕੰਮ ਹੋ ਰਹੇ ਆ ਜੀ, ਅੱਗੋਂ ਵੀ ਹੋਣਗੇ। 1.5 ਸਾਲ ਕੰਮ ਹੀ ਹੋਣੇ ਆ ਜੀ।
ਤੇ ਅੱਜ ਆਮ ਆਦਮੀ ਪਾਰਟੀ ਜਿੱਤ ਗਈ ਹੈ, ਕੀ ਕਹੋਗੇ?
ਸਾਨੂੰ ਅੱਜ ਬੜੀ ਖੁਸ਼ੀ ਹੈ ਜੀ, ਆਮ ਆਦਮੀ ਪਾਰਟੀ ਜਿੱਤੇ ਆ ਔਰ ਇਹ ਜਿਹੜੀ ਮਿਹਨਤ ਆ, ਸਾਰੇ ਵਰਕਰਾਂ ਦੀ ਮਿਹਨਤ ਆ, ਸਾਰੇ ਲੀਡਰਾਂ ਦੀ ਮਿਹਨਤ ਆ ਤੇ ਅਸੀਂ ਬੜਾ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਆ। 3-4 ਮਹੀਨੇ ਅਰੋੜਾ ਸਾਹਿਬ ਨੇ ਹਨੇਰੀ ਲਿਆਤੀ ਕੰਮ ਦੀ, ਇਸ ਕਰਕੇ।
ਬਿਲਕੁਲ, ਇੱਥੇ ਵੇਖਿਆ ਜਾ ਸਕਦਾ ਹੈ ਕਿ ਮਠਿਆਈਆਂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਇਹ ਇੱਥੋਂ ਜਿੱਤ ਚੁੱਕੀ ਹੈ, 10,000 ਤੋਂ ਜ਼ਿਆਦਾ ਦੀ ਮਾਰਜਨ ਰਹੀ ਹੈ। ਹਾਂਜੀ, ਕੀ ਕਹੋਗੇ, ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ?
ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਜੀ। ਸਾਰਿਆਂ ਨੇ ਬਹੁਤ ਜ਼ਿਆਦਾ ਖੁਸ਼ੀ ਦਾ ਮੌਕਾ ਹੈ, ਬਹੁਤ ਜ਼ਿਆਦਾ। ਮਤਲਬ ਕਿ ਸਾਨੂੰ ਉਮੀਦ ਸੀਗੀ, ਮਤਲਬ ਜਿਨ੍ਹਾਂ ਨੇ ਕੰਮ ਕੀਤੇ, ਬਹੁਤ ਵਧੀਆ ਲੱਗਿਆ। ਮਤਲਬ ਦਿਲੋਂ ਖੁਸ਼ੀ ਹੋ ਰਹੀ ਹੈ, ਬਿਆਨ ਨਹੀਂ ਕਰ ਸਕਦੇ, ਇੰਨਾ ਖੁਸ਼ੀ ਹੈ।
ਹਲਕੇ ਵਿੱਚ ਪਹਿਲਾਂ ਕੰਮ ਹੋਇਆ ਹੈ?
ਬਾਗੋ ਬਾਗ ਹੋ ਰਹੇ ਅਸੀਂ। ਸਾਨੂੰ ਪਤਾ ਵੀ ਸਾਡੀ ਇਹ ਪਾਰਟੀ ਬਹੁਤ ਵਧੀਆ ਕੰਮ ਕਰਦੀ। ਸਾਨੂੰ ਪਬਲਿਕ ਤੇ ਬਹੁਤ ਭਰੋਸਾ ਸੀ, ਕਿਉਂਕਿ ਸਾਡੇ ਸਾਰੇ ਕੈਂਡੀਡੇਟ ਹੈ, ਸਾਰੇ ਵਧੀਆ ਕੰਮ ਕਰਦੇ ਨੇ। ਉਹ ਸਾਰੇ ਦੀ ਮਿਹਨਤ ਸਾਡੇ ਪੱਲੇ ਪੈ ਗਈ, ਝੋਲੀ ਸਾਡੀ ਝੋਲੀ 'ਚ। ਔਰ ਸਰ, ਜੋ ਵੀ ਪਬਲਿਕ ਨੇ ਸੋਚਿਆ, ਵਧੀਆ ਸੋਚਿਆ। ਬਾਕੀ ਪਬਲਿਕ ਨੂੰ ਬਹੁਤ ਧੰਨਵਾਦ, ਬਹੁਤ ਧੰਨਵਾਦ, ਜਿਹੜਾ ਇਹੋ ਜਿਹਾ ਤੁਸੀਂ ਲੱਭ ਲਿਆ। ਅੱਗੋਂ ਅਸੀਂ ਇੰਨਾ ਕੰਮ ਕਰਾਂਗੇ, ਇੰਨਾ ਕੰਮ ਕਰਾਂਗੇ ਕਿ ਤੁਸੀਂ ਯਾਦ ਕਰੋਗੇ ਕਿ ਇਹ ਪਾਰਟੀ ਕਿੱਥੋਂ ਆਈ ਹੈ, ਕਿਵੇਂ ਕੰਮ ਕਰ ਰਹੀ ਹੈ। ਇਹ ਪਾਰਟੀ ਨਾਲ ਮੈਂ ਕਿੰਨੀ ਚਿਰ ਤੋਂ ਹੁਣ ਜੁੜੀ ਹੈ, ਮੈਂ ਕਿੰਨੀਆਂ ਪਾਰਟੀ ਤੋਂ ਜੁੜੀ ਹੈ। ਮੈਨੂੰ ਇੰਨੀ ਪਸੰਦ ਆਈ ਹੈ। ਮੈਂ 10 ਵਜੇ ਦੀ ਇੱਥੇ ਬੈਠੀ ਹੋਈ ਹੈ ਫਿਰ ਮੈਨੂੰ ਪਤਾ ਮੇਰਾ ਕੈਂਡੀਡੇਟ ਜਿੱਤੂਗਾ। ਮੈਨੂੰ ਵਿਸ਼ਵਾਸ ਹੈ ਇਸ ਪਾਰਟੀ ਤੇ। ਕੰਮ ਬਹੁਤ ਸਾਫ਼ ਕਰ ਰਿਹਾ ਮੇਰੇ ਐਮਐਲਏ, ਫਟਾਫਟ ਕੰਮ ਕਰਦੇ ਨੇ। ਭੈਣ ਜੀ, ਮੈਂ ਐਂਬੂਲੈਂਸ ਚਾਹੀਦੀ, ਸਰ ਜੀ, ਮੈਨੂੰ ਐਂਬੂਲੈਂਸ ਚਾਹੀਦੀ ਫਟਾਫਟ। ਸਾਡਾ ਹੈਗਾ ਐਮਐਲਏ ਸਿੱਧੂ ਕੁਲਵੰਤ ਸਿੰਘ, ਇੰਨਾ ਪੰਜਾਬ ਭੱਜ ਭੱਜ ਕੇ ਕੰਮ ਕਰ ਰਿਹਾ, ਕਿਉਂਕਿ ਸਾਨੂੰ ਜੀ ਜੀ ਜੀ, ਬਿਲਕੁਲ ਠੀਕ।
ਅਰੋੜਾ ਸਾਹਿਬ ਵੀ ਕਰਨਗੇ ਉਸ ਤਰੀਕੇ?
ਮੈਂ ਕਹਿੰਨੀ ਆ, ਨਹੀਂ ਬਣੇ ਸੀ ਤਾਂ ਵੀ ਕੰਮ ਕੀਤਾ, ਹੁਣ ਉਸ ਤੋਂ ਵੱਧ ਕਰਾਂਗੇ ਕੰਮ, ਵੱਧ ਤੋਂ ਵੱਧ ਕੰਮ ਕਰਾਂਗੇ ਔਰ ਕਰਾਂਗੇ। ਜੇ ਅਸੀਂ ਸ਼ਰਤ ਲਾਈ ਹੈ, ਕਸਮ ਖਾਧੀ ਹੈ ਨਾ, ਤੇ ਕਸਮ ਤੇ ਉਤਰਾਂਗੇ, ਅਸੀਂ ਪੂਰੇ ਉਤਰਾਂਗੇ। ਕਿਉਂਕਿ ਦੇਖੋ, ਨਸ਼ਾ ਬੰਦ ਹੋ ਰਿਹਾ ਆ ਹੈ, ਰਾਸ਼ਨ ਕਾਰਡ ਫਿਰ ਬਣ ਰਿਹਾ ਹੈ, ਕਿੰਨਾ ਕੰਮ ਹੋ ਰਿਹਾ। ਦੇਖੋ, ਕਿਉਂ ਨਹੀਂ ਕਰਾਂਗੇ? ਕਰਾਂਗੇ, ਵਾਅਦਾ ਕੀਤਾ, ਨਿਭਾਵਾਂਗੇ।
ਹਲਕੇ ਵਿੱਚ ਇਹ ਕੰਮ ਹੋਇਆ ਇਸ ਤੋਂ ਪਹਿਲਾਂ, ਹੁਣ ਕੀ ਉਮੀਦ ਹੈ?
ਹੁਣ ਇਹੀ ਉਮੀਦ ਹੈ ਜੀ, ਆਪਣਾ ਜਿਹੜੇ ਸੰਜੀਵ ਅਰੋੜਾ ਜੀ ਆਪਣੇ ਜਿਹੜੇ ਹੁਣ ਲੁਧਿਆਣੇ ਦੇ ਲੋਕਾਂ ਨੇ ਜਿਤਾਏ ਨੇ, ਪੂਰੀ ਉਮੀਦ ਕਰਦੇ ਨੇ, ਜਿੱਦਾਂ ਲੁਧਿਆਣੇ ਦੇ ਲੋਕਾਂ ਨੇ ਫਤਵਾ ਦਿੱਤਾ ਉਹਨਾਂ ਨੂੰ, ਤੇ ਉਮੀਦ ਕਰਦੇ ਹਾਂ ਕਿ ਸੰਜੀਵ ਅਰੋੜਾ ਜੀ ਆਉਣ ਵਾਲਾ ਜਿਹੜਾ 1.5 ਸਾਲ ਰਹਿ ਗਿਆ ਵਾ, 1.5 ਸਾਲਾਂ ਦੇ ਵਿੱਚ ਲੁਧਿਆਣੇ ਨੂੰ ਇੱਕ ਹੋਰ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ ਤੇ ਇਸ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਭਗਵੰਤ ਮਾਨ ਜੀ ਨੇ ਸੌਗੰਧ ਖਾਈ ਹੈ, ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਦੇਣਗੇ। ਤੇ ਇਹ ਜਿਹੜਾ ਲੁਧਿਆਣੇ ਦੇ ਲੋਕਾਂ ਨੇ ਫਤਵਾ ਦਿੱਤਾ ਉਹਨਾਂ ਨੂੰ, ਇਹ ਫਤਵਾ ਜਿਹੜਾ ਹੈ ਇਹ ਵਿਰੋਧੀ ਪਾਰਟੀਆਂ ਵਾਸਤੇ ਬਹੁਤ ਹੀ ਉਹ ਹੈ। ਤੇ ਦੂਸਰੀ ਚੀਜ਼, ਆਪਾਂ ਲੁਧਿਆਣੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੰਜੀਵ ਅਰੋੜਾ ਜੀ ਨੂੰ ਇਹ ਫਤਵਾ ਦਿੱਤਾ ਤੇ ਇੱਕ ਵਾਰ ਫੇਰ ਤੋਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਿਹੜੀ ਜਿੱਤ ਹੈਗੀ ਹੈ ਪਾਈ ਹੈ। ਇਸ ਕਰਕੇ ਲੁਧਿਆਣੇ ਦੇ ਸਾਰੇ ਲੁਧਿਆਣੇ ਵੈਸਟ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਜਿਹੜੇ ਹੁਣ ਸੰਜੀਵ ਅਰੋੜਾ ਜਿਹੜੇ 1.5 ਸਾਲ ਹੈਗੇ ਆ, ਆਪਣਾ ਇਦਾਂ ਹੀ ਦਿਲ ਲਾ ਕੇ ਕੰਮ ਕਰਨਗੇ ਤੇ ਲੁਧਿਆਣੇ ਨੂੰ ਬੈਸਟ ਬਣਾਉਣਗੇ।
ਤਾਂ ਵੇਖ ਸਕਦੇ ਹੋ ਖਾਲਸਾ ਕਾਲਜ ਫਾਰ ਵੂਮਨ ਦੇ ਬਾਹਰ ਦੀਆਂ ਇਹ ਤਸਵੀਰਾਂ। ਆਮ ਆਦਮੀ ਪਾਰਟੀ ਦੇ ਸਮਰਥਕ ਇੱਥੇ ਪਹੁੰਚ ਚੁੱਕੇ ਨੇ ਵੱਡੀ ਗਿਣਤੀ ਵਿੱਚ ਤੇ ਮਠਿਆਈਆਂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਨਜ਼ਰ ਆਏ, ਕਿਉਂਕਿ ਹੁਣ ਰਸਮੀ ਤੌਰ ਤੇ ਜਿੱਤ ਦਾ ਐਲਾਨ ਹੋ ਚੁੱਕਿਆ ਹੈ ਤੇ ਜੋ ਸਮਰਥਕ ਨੇ, ਜਿਨ੍ਹਾਂ ਨੇ ਵੋਟਾਂ ਕੀਤੀਆਂ ਸਨ, ਉਹਨਾਂ ਦੇ ਲਈ ਇਹ ਇਸ ਵਕਤ ਵੱਡੀ ਗੱਲ ਹੈ। ਤਾਂ ਵੇਖ ਸਕਦੇ ਹੋ ਇੱਥੇ ਜੋ ਹਜੂਮ ਪਹੁੰਚ ਰਿਹਾ ਹੈ। ਕੀ ਕਹੋਗੇ ਜੀ, ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਜੋ ਕੀਤੀ ਹੈ, ਕੀ ਕਹੋਗੇ? ਆਮ ਆਦਮੀ ਪਾਰਟੀ ਜਿੱਤ ਚੁੱਕੀ
ਪਾਰਟੀ ਜਿੱਤ ਚੁੱਕੀ ਹੈ ਜੀ, ਇਹ ਤਾਂ ਸ਼ੁਰੂ ਤੋਂ ਸਾਨੂੰ ਪਤਾ ਸੀ ਵੀ ਜਿੱਤਣਾ ਸੀ। ਸਾਡੀ ਪਾਰਟੀ ਨੇ ਵਧੀਆ ਕੰਮ ਕੀਤੇ ਹੋਏ, ਅੱਛੇ ਕੰਮ ਕੀਤੇ ਹੋਏ ਆ ਤੇ ਬਿਲਕੁਲ ਜਿੱਤਣਾ ਹੀ ਸੀਗਾ ਜੀ।
ਹੈ। ਤੇ ਵਿਰੋਧੀ ਕਈ ਸਵਾਲ ਕਰ ਰਹੇ ਸੀ, ਕਹਿੰਦੇ ਕੰਮ ਤਾਂ ਹੋਇਆ ਨਹੀਂ ਹੈ, ਇਸ ਵਾਰ ਕੰਮ ਨੂੰ ਵੋਟ ਪਵੇਗੀ ਉਹਨਾਂ ਲਈ।
ਤੁਸੀਂ ਦੇਖਿਆ ਹੋਣਾ ਵੀ 2-3 ਮਹੀਨੇ ਦੇ ਵਿੱਚ ਕਿੰਨੇ ਕੰਮ ਕੀਤੇ ਨੇ ਅਰੋੜਾ ਜੀ ਨੇ, ਬਹੁਤ ਕੰਮ ਹੋਏ ਨੇ, ਕਿਹੜਾ ਨਹੀਂ ਹੋਇਆ? ਵਿਰੋਧੀਆਂ ਤਾਂ ਬੋਲਣਾ ਹੀ ਹੁੰਦਾ ਜੀ, ਉਹ ਤਾਂ ਬੋਲੀ ਜਾਂਦੇ ਹੁੰਦੇ ਆ, ਬੋਲਣ ਦੇ ਉਹਨਾਂ ਦਾ ਕੰਮ ਬੋਲਣਾ। ਜੇ ਉਹਨਾਂ ਦਾ ਕੰਮ ਕਿਹਾ ਸਹੀ ਹੁੰਦਾ ਤੇ ਉਹ ਹੁਣ ਜਿੱਤਦੇ ਨਾ? ਉਹ ਕਿੰਨੇ ਵੋਟਾਂ ਨਾਲ ਹਾਰ ਚੁੱਕੇ ਨੇ ਸਾਰੇ। ਅਸੀਂ ਜਿੱਤ ਚੁੱਕੇ ਹੋਏ ਹਾਂ 12,000, ਲਗਭਗ 12,000 ਵੋਟ ਦੇ ਨਾਲ, 10,000, 10,000 ਸਮਥਿੰਗ ਵੋਟ ਨੇ, ਅਸੀਂ ਜਿੱਤ ਚੁੱਕੇ ਹੋਏ ਹਾਂ।
ਤੇ ਅੱਗੇ ਦੀ ਕੀ ਪਲੈਨਿੰਗ ਹੈ?
ਅੱਗੇ ਦੀ ਬਹੁਤ ਵਧੀਆ ਪਲੈਨਿੰਗ ਹੋ ਰਹੀ ਹੈ ਜੀ, 2027 ਦੀ ਵੀ ਤਿਆਰੀ ਹੈ ਬਹੁਤ ਵਧੀਆ ਢੰਗ ਨਾਲ। ਅਸੀਂ ਅੱਗੇ ਆਪਣੀ ਦੁਬਾਰਾ ਤੋਂ ਫਿਰ ਵੀ ਸਰਕਾਰ ਬਣਨ ਜਾ ਰਹੀ ਹੈ ਸਾਡੀ ਆਮ ਆਦਮੀ ਪਾਰਟੀ।
ਤਾਂ ਜੋ ਆਮ ਆਦਮੀ ਪਾਰਟੀ ਦੇ ਸਮਰਥਕ ਨੇ 2027 ਵਿੱਚ ਵੀ ਜਿੱਤ ਦਾ ਦਾਅਵਾ ਕਰਦੇ ਹੋਏ ਨਜ਼ਰ ਆਏ। ਇਸ ਸਮੇਂ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦੇ ਸਮਰਥਕਾਂ ਵਿਚਾਲੇ, ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ, ਹੁਣ ਇੰਤਜ਼ਾਰ ਖਤਮ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਜਿੱਤ ਹਾਸਲ ਕਰ ਚੁੱਕੀ ਹੈ। Ludhiana ਵੈਸਟ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕਰ ਲਈ ਹੈ। ਕਾਂਗਰਸ ਦੂਜੇ ਨੰਬਰ ਤੇ ਰਹੀ ਹੈ ਤੇ ਬੀਜੇਪੀ ਤੀਜੇ ਨੰਬਰ ਤੇ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਤੇ ਰਹੀ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਜ਼ਰੂਰ ਨਜ਼ਰ ਆ ਰਿਹਾ ਹੈ ਤੇ ਉੱਥੇ ਬੀਜੇਪੀ ਆਗੂ ਅਨਿਲ ਸਰੀਨ ਇਸ ਵਕਤ ਸਾਡੇ ਨਾਲ ਮੌਜੂਦ ਨੇ। ਅਨਿਲ ਜੀ, ਜੋ ਅੱਜ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਤੇ ਬੀਜੇਪੀ ਨੇ ਵੀ 20,000 ਤੋਂ ਜ਼ਿਆਦਾ ਵੋਟਾਂ ਹਾਸਲ ਕੀਤੀ, ਕੀ ਕਹੋਗੇ?
ਅਸੀਂ ਜਨਤਾ ਦਾ ਜੋ ਵੀ ਵਰਡਿਕਟ ਹੈ, ਉਸ ਨੂੰ ਬੜੇ ਵਿਨਮਰਤਾ ਦੇ ਨਾਲ ਸਵੀਕਾਰ ਕਰਦੇ ਹਾਂ ਔਰ ludhiana west ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਔਰ ਜਿਹੜਾ ਲੋ ਪਰਸੈਂਟੇਜ ਰਿਹਾ, ਮੈਂ ਸਮਝਦਾ ਕਿ ਇਲੈਕਸ਼ਨ ਦੇ ਉੱਤੇ ਉਹਦਾ ਬਹੁਤ ਵੱਡਾ ਅਸਰ ਰਿਹਾ ਹੈਗਾ। ਫਿਰ ਵੀ ਕੀਨ ਕੰਟੈਸਟ ਸੀਗਾ, ਅੱਛਾ ਕੰਟੈਸਟ ਰਿਹਾ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਬਾਈ ਇਲੈਕਸ਼ਨਸ ਦੇ ਵਿੱਚ ਜਿਸ ਤਰੀਕੇ ਨਾਲ ਸੱਤਾਧਾਰ ਧਿਰ ਨੇ ਸੱਤਾ ਦਾ ਉਪਯੋਗ ਕੀਤਾ ਔਰ ਤੁਸੀਂ ਸਾਰਿਆਂ ਨੇ ਉਹਨੂੰ ਕਵਰ ਵੀ ਕੀਤਾ 2 ਦਿਨ ਲਗਾਤਾਰ, ਅਖੀਰਲੇ ਦਿਨ ਕਿਸ ਤਰੀਕੇ ਨਾਲ ਮਨੀ ਪਾਵਰ ਔਰ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਹੋਇਆ। ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਜੋ ਵੀ ਵਰਡਿਕਟ ਹੈਗੀ ਹੈ, ਉਸ ਨੂੰ ਬੜੀ ਵਿਨਮਰਤਾ ਨਾਲ ਸਵੀਕਾਰ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਜਨਤਾ ਦਾ।
2027 ਦੇ ਲਈ ਕੀ ਤਿਆਰੀ ਹੈ ਬੀਜੇਪੀ?
2027 ਲਈ ਤਿਆਰੀ ਹੈ, 2027 ਚ ਸਰਕਾਰ ਬਣਾ ਕੇ ਦਿਖਾਵਾਂਗੇ।
ਤਾਂ 2027 ਵਿੱਚ ਤਾਂ ਜ਼ਰੂਰ ਜਿੱਤਾਂਗੇ, ਇਹ ਦਾਅਵਾ ਕਰਦੇ ਹੋਏ ਅਨਿਲ ਸਰੀਨ ਨਜ਼ਰ ਆਏ ਨੇ ਤੇ ਲੋਕਾਂ ਦਾ ਫਤਵਾ ਬੀਜੇਪੀ ਆਗੂ ਸਵੀਕਾਰ ਕਰਦੇ ਹੋਏ ਨਜ਼ਰ ਆਏ। ਅਨਿਲ ਸਰੀਨ ਨੇ ਕਿਹਾ ਕਿ ਇੱਥੇ ਧੋਖਾਧੜੀ ਦੇ ਇਲਜ਼ਾਮ ਲਗਾਏ ਨੇ ਸੱਤਾ ਧਿਰ ਤੇ ਕਿ ਜੋ ਬਾਈ ਇਲੈਕਸ਼ਨ ਹੁੰਦੀ ਹੈ, ਬਾਈਪੋਲ ਰਿਜ਼ਲਟ ਜੋ ਆਏ ਹੈ, ਉਹ ਸੱਤਾ ਧਿਰ ਤੇ ਪੱਖ ਵਿੱਚ ਆਏ ਨੇ। ਇਸ ਤੋਂ ਪਹਿਲਾਂ ਵੀ ਅਜਿਹਾ ਹੁੰਦਾ ਰਿਹਾ ਹੈ ਤੇ ਉੱਥੇ ਹੀ ਹੁਣ 2027 ਦੀ ਤਿਆਰੀ ਬੀਜੇਪੀ ਕਰ ਰਹੀ ਹੈ। ਕੈਮਰਾ ਪਰਸਨ ਅਮਨ ਦੇ ਨਾਲ ਨੀਲਮ ਸ਼ਰਮਾ।